ਚਾਲ ਆ ਜੀ, ਮੈਂ ਤੁਹਾਡਾ ਜੋਗਿੰਦਰ ਸਿੰਘ ਵੜਿੰਗ ਤੇ ਆਪਾਂ ਆਪਣੇ ਦਰਸ਼ਕਾਂ ਨੂੰ, ਚਾਹਣ ਵਾਲਿਆਂ ਨੂੰ ਇੱਕ ਆਪਣੀ ਜਿਹੜੀ 4-5 ਦਿਨਾਂ ਤੋਂ ਮਿਹਨਤ ਚੱਲ ਰਹੀ ਸੀਗੀ, ਜੋ ਕਿ ਜ਼ਿਮੀਂਦਾਰ ਦਾ ਸੰਘਰਸ਼ ਹੁੰਦਾ। ਦੇਖੋ, ਆਪਾਂ ਇਹ ਵਾਹਣ ਨੂੰ 15 ਫੁੱਟ ਖੂਹ ਡੂੰਘਾ ਕੀਤਾ ਤੇ 12 ਫੁੱਟ ਦਾ ਟੋਟਾ ਕੱਢਿਆ ਤੇ ਆਹ ਖਵਾਜਾ ਪੀਰ ਨੇ, ਗੁਰੂ ਮਹਾਰਾਜ ਨੇ ਜਿਹੜੀ ਆਪਣੀ 4-5 ਦਿਨਾਂ ਦੀ ਮਿਹਨਤ ਸੀਗੀ, ਉਹ ਆਪਣੀ ਲਾਜ ਰੱਖਤੀ ਆ। ਤੇ ਬਹੁਤ ਵਧੀਆ ਪਾਣੀ ਆ ਸੱਚੇ ਪਾਤਸ਼ਾਹ ਨੇ ਜਿਹੜਾ। ਬਾਪੂ ਸਾਡਾ ਉੱਧਰ ਚੱਲਿਆ ਆ, ਫਤਿਹ ਸਿੰਘ ਆ ਖੜ੍ਹਾ ਤੇ ਆਹ ਦੇਖੋ ਕਰਾ। ਤਾਂ ਜੋ ਬਾਈ ਹਰ ਇੱਕ ਬੰਦਾ ਜ਼ਿਮੀਂਦਾਰ ਨੂੰ ਕਹਿ ਦਿੰਦਾ ਹਨਾ ਵੀ ਜ਼ਿਮੀਂਦਾਰ ਨੂੰ ਵੀ ਜੱਟ ਤਾਂ ਯਾਰ ਇੰਨਾ ਕੁ ਬੀ ਪਾ ਕੇ ਇੰਨਾ ਕੱਢ ਲੈਂਦਾ, ਤੇ ਪਰ ਜੱਟ ਨਾਲ ਜਿਹੜਾ ਸੰਘਰਸ਼ ਆ ਜੱਟ ਦਾ ਬਹੁਤ ਲੰਮਾ ਚੌੜਾ ਹੁੰਦਾ। ਕਿਉਂਕਿ ਬਈ ਆਹ ਖੇਤਾਂ ਦੇ ਵਿੱਚ ਵੇਖੋ, ਹੁਣ ਇਸ ਟਾਈਮ ਬਰ ਬਰ ਉੱਡਦੀ ਆ, ਤੇ ਇਸੇ ਖੇਤਾਂ ਦੇ ਵਿੱਚ ਜਿਹੜਾ ਖੂਨ ਪਸੀਨਾ ਇੱਕ ਕਰਕੇ ਤੇ ਇਹਨਾਂ ਨੂੰ ਪਾਣੀ ਜਿਹੜਾ ਲਾਵਾਂਗੇ, ਕੋਈ ਰੇਹ ਖਾਦ ਪਾਵਾਂਗੇ ਤੇ ਤਾਂ ਜਾ ਕੇ ਪਰਮਾਤਮਾ ਨੇ ਇਸ ਜਿਹੜੇ ਆ ਤੁਹਾਨੂੰ ਰੜੇ ਮੈਦਾਨ ਦੀਂਹਦਾ ਤੇ ਇਸੇ ਖੇਤਾਂ ਦੇ ਵਿੱਚ ਹਰਿਆਲੀ ਤਾਂ ਹੁੰਦੀ ਆ। ਇਕੱਲੇ ਇਹ ਨਹੀਂ ਵੀ ਥੋੜ੍ਹਾ ਜਿਹਾ ਬੀ ਪਾਤਾ ਤੇ ਹੋ ਗਿਆ ਹਨਾ। ਤੇ ਬਾਕੀ ਅੱਜ ਜਿਹੜੀ 4-5 ਦਿਨ ਹੋ ਗਏ ਸੀ, ਅਸੀਂ ਆਪ ਹੀ ਬਾਈ ਜੀ ਖੂਹ ਪੱਟਿਆ, ਆਪ ਹੀ ਸਾਰਾ ਕੁਝ ਕੀਤਾ ਤੇ ਬਾਬਾ ਖਵਾਜਾ ਜੀ ਨੇ ਸਾਡੀ ਮਿਹਨਤ ਆ ਜਿਹੜੀ ਪੱਲੇ ਪਾਤੀ। ਸੱਚੇ ਪਾਤਸ਼ਾਹ ਹਰ ਇੱਕ ਦੀ ਸੁਣੇ, ਹਰ ਇੱਕ ਦੇ ਮਿਹਰ ਭਰਿਆ ਹੱਥ ਰੱਖੇ। ਤੇ ਬਾਕੀ ਤੁਸੀਂ ਦੱਸਿਓ ਜੇ ਵੀ ਮਿਹਨਤ ਜਿਹੜੀ ਕੀਤੀ ਸੀਗੀ ਪਰਮਾਤਮਾ ਨੇ ਜਿਵੇਂ ਸਾਡੀ ਸੁਣੀ ਆ, ਤੇ ਕਮੈਂਟਾਂ 'ਚ ਵਾਹਿਗੁਰੂ ਜੀ ਲਿਖ ਕੇ ਤੇ ਹਰ ਇੱਕ ਦੀ ਮਿਹਨਤ ਪਰਮਾਤਮਾ ਇੱਦਾਂ ਹੀ ਸੁਣੇ, ਹਰ ਇੱਕ ਜੀਵ ਜੰਤੂ ਦਾ ਸਾਥ ਦੇਵੇ ਤੇ ਹਰ ਇੱਕ ਇਨਸਾਨ ਦਾ ਜੋ ਵੀ ਇਹ ਸੁਪਨਾ ਪੂਰਾ ਹੋਵੇ। ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।